ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਾਲੇ ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੇ ਅੱਜ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਮੋਟਰਸਾਈਕਲ ਵਾਲੀ ਏਜੰਸੀ 'ਚ। ਮੋਟਰਸਾਈਕਲ ਵਾਲੀ ਏਜੰਸੀ 'ਚ ਆਪਾਂ ਤੁਹਾਨੂੰ ਤਾਂ ਲੈ ਕੇ ਚੱਲਾਂਗੇ ਕਿਉਂਕਿ ਆਪਣੇ ਵਾਲੇ ਸ਼ੋਰਾਂ ਨੇ ਲੈਣਾ ਅੱਜ ਮੋਟਰਸਾਈਕਲ। ਮੋਟਰਸਾਈਕਲ ਲੈਣਾ ਨਵਾਂ ਨਵਾਂ ਤੇ ਲੈਣਾ ਸਪਲੈਂਡਰ। ਸਪਲੈਂਡਰ ਦੀ ਏਜੰਸੀ 'ਚ ਤੁਹਾਨੂੰ ਅੱਜ ਲੈ ਕੇ ਜਾਵਾਂਗੇ ਤੇ ਸਪਲੈਂਡਰਾਂ ਦੇ ਕਿੰਨੇ ਕੁ ਮਾਡਲ ਨੇ ਤੇ ਕਿੰਨੇ ਕੁ ਸੋਹਣੇ ਨੇ ਤੇ ਕੀ ਕੀ ਰੇਟ ਦੇ ਨੇ, ਸਭ ਕੁਝ ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ। ਬਲੌਗ ਨਾਲ ਐਂਡ ਤੱਕ ਬਣੇ ਰਹੋ, ਬਲੌਗ ਬਹੁਤ ਇੰਟਰਸਟਿੰਗ ਹੈ ਤੇ ਜਿਹਨੇ ਬਾਈਕ ਲੈਣਾ ਉਹਦੇ ਵਾਸਤੇ ਬਹੁਤ ਜ਼ਰੂਰੀ ਹੈ ਤੇ ਬਣੇ ਰਹੋ ਐਂਡ ਤੱਕ, ਦਿਖਾਉਣੇ ਆ ਤੁਹਾਨੂੰ।
ਸਤਿ ਸ੍ਰੀ ਅਕਾਲ। ਚੱਲਿਆ ਜੀ ਦਵਾਉਣ ਮੋਟਰਸਾਈਕਲ ਮੁੰਡੇ ਨੂੰ।
ਕਿੱਥੇ ਕਿੱਥੇ?
Fatehabad.
ਤੇ ਕਿਹੜਾ ਆ ਮੁੰਡੇ ਨੂੰ ਦਵਾ ਕੇ ਲਿਆਉਣਾ ਬਾਈ ਮੋਟਰਸਾਈਕਲ।
ਆ ਕਹਿੰਦੇ ਮੁੰਡਾ ਕਰਕੇ ਲੈਣਾ ਜੀ।
ਲੈਣਾ ਕਿਹੜਾ ਹੈਗਾ?
ਸਪਲੈਂਡਰ ਲੈਣਾ ਕਹਿੰਦਾ।
ਸਪਲੈਂਡਰ ਲੈਣਾ। ਉਹ ਜਾ ਕੇ ਦੇਖਾਂਗੇ ਹੁਣ ਵੀ ਕਿਹੜਾ ਲਊਗਾ। ਹੁਣ ਦਿਖਾਵਾਂਗਾ ਨਾਲ ਨਾਲ ਸਾਰੇ ਮੋਟਰਸਾਈਕਲ।
ਸਕੂਲ ਲੈ ਕੇ ਜਾਇਆ ਕਰੂੰਗਾ ਨਾ।
ਹਾਂ, ਸਕੂਲ ਲੈ ਕੇ ਜਾਇਆ ਕਰੂੰਗਾ। ਇਹ ਰਿਹਾੜ ਕਰੀ ਬੈਠਾ ਕਿੰਨੇ ਦਿਨਾਂ ਦਾ, ਕਹਿੰਦਾ ਵੀ ਮੈਂ ਤਾਂ ਮੋਟਰਸਾਈਕਲ ਦਵਾ ਕੇ ਲਿਆਵਾਂ। ਤੇ ਹੁਣ ਜਾਈ ਜਾਂਦੇ ਹੈਗੇ। ਮੌਸਮ ਵੀ ਪੂਰਾ ਘੈਂਟ ਹੋਇਆ ਪਿਆ ਹੈਗਾ ਮੀਂਹ ਵਾਲਾ। ਤੇ ਬਾਕੀ ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ ਏਜੰਸੀ 'ਚ।
ਜੀ ਮੁੰਡਾ ਅੱਡ ਖੁਸ਼ ਹੈ, ਡਰਾਈਵਰ ਅੱਡ।
ਸਿੰਪਲ ਵੀ ਕਰ ਬੜਾਇਆ।
ਆ ਦੇਖੋ ਜੀ, ਇੰਨੇ ਜਾਣੇ ਜਾਂਦੇ ਅਸੀਂ ਮੋਟਰਸਾਈਕਲ ਲੈਣ। ਤੇ ਬਸ ਥੋੜੀ ਦੂਰ ਰਹਿ ਗਿਆ।
ਸਕੂਲ ਬਹੁਤ ਹੋ ਗਏ ਇੱਥੇ।
ਆਹ ਸਕੂਲ ਵੀ ਦੇਖ ਲਓ, ਘੈਂਟ ਹੈ। ਮੌਸਮ ਵੀ ਦੇਖ ਲਓ, ਸਕੂਲ ਵੀ ਦੇਖ ਲਓ ਤੇ ਆ ਵੀ ਦੇਖ ਲਓ। ਆਉਂਦਾ ਹੋਇਆ ਦੇਖੀ ਫਿਰ ਇਹ ਕਿੰਨਾ ਖੁਸ਼ ਹੋਊਗਾ। ਇਹ ਚਾਬੀ ਫੜਾਈ ਉੱਥੇ। ਲਓ ਬਾਈ, ਏਜੰਸੀ ਆ ਗਈ ਤੇ ਆਪਾਂ ਹੁਣ ਪਹੁੰਚ ਗਏ। ਹੁਣ ਆਪਾਂ ਤੁਹਾਨੂੰ ਅੰਦਰ ਜਾ ਕੇ ਦਿਖਾਵਾਂਗੇ, ਠੀਕ ਹੈ।
ਪ੍ਰਧਾਨ ਵੀ ਸਵੇਰ ਤੇ ਲੰਘ ਗਿਆ।
ਹਾਂ, ਪ੍ਰਧਾਨ ਵੀ ਇੱਧਰ ਪੂਰਾ ਹਾਸੇ ਸਮਾਈਲਾਂ ਪਾਸ ਕਰੀ ਜਾਂਦਾ। ਤੇ ਦੇਖੋ, ਇੱਕ ਬੰਦਾ ਅਸੀਂ ਤਾਰਤਾ, ਹੁਣ ਅਸੀਂ ਇੰਨੇ ਕੁ ਜਾਣੇ ਰਹਿ ਗਏ। ਉੱਤਰ ਕੇ ਬਾਕੀ ਦਿਖਾਵਾਂਗੇ ਐਂਡ ਤੱਕ। ਆਹ ਦੇਖੋ, ਐਨੇ ਅੱਜ ਸਪੈਸ਼ਲ ਡਿਮਾਂਡ ਤੇ ਲਿਆਂਦਾ ਸੀ। ਇਹ ਬਹੁਤ ਬਿਜੀ ਬੰਦਾ ਹੈਗਾ, ਇਹਦੇ ਕੋਲ ਟਾਈਮ ਹੈ ਨਹੀਂ ਕਿਸੇ ਵਾਸਤੇ, ਪਰ ਸਾਨੂੰ ਜਵਾਬ ਦੇ ਨਹੀਂ ਸਕਦਾ ਬਸ ਇਹ। ਬਿਲਡਿੰਗ ਚੈੱਕ ਕਰੋ ਤੁਸੀਂ, ਬਿਲਡਿੰਗ ਏਜੰਸੀ ਦਾ ਥੱਲੇ ਥੱਲੇ ਹੀ ਹੈ, ਉੱਤੇ ਦਾ ਬਸ ਪ੍ਰਭਾਵ ਹੀ ਪਾਉਣਾ ਹੈ। ਉੱਤੇ ਮੇਰਾ ਪ੍ਰਭਾਵ ਹੀ। ਕਹਿੰਦਾ ਕੀ ਕਿੰਨਾ ਕੁ ਚਾਅ ਫਿਰ ਤੈਨੂੰ ਮੋਟਰਸਾਈਕਲ ਦਾ?
ਪੂਰਾ।
ਪੂਰਾ ਚਾਅ ਗਾ। ਨੀਂਦ ਆ ਗਈ ਰਾਤ? ਹੈ?
ਨਾ ਨਾ।
ਆਈ ਨਹੀਂ? ਕਿੰਨੇ ਵਾਰੀ ਉੱਠੇ ਜੀ?
ਚਾਰ ਪੰਜ ਵਾਰੀ ਉੱਠੇ।
ਚਾਰ ਪੰਜ ਵਾਰੀ। ਦੇਖ ਬਾਈ, ਇਹਨੂੰ ਮੋਟਰਸਾਈਕਲ ਤੇ ਬਿਠਾ ਦੇਣਾ ਬਸ ਅੱਜ ਨਵੇਂ ਸਪਲੈਂਡਰ।
ਸਪਲੈਂਡਰ ਦੇਖੋ।
हाँ जी, हाँ, 74,991 रुपये रेट है जी।
ये वाला?
ये तीनों सेम रेट है। वो जेड ब्लैक वाला 77,746 है।
ਇਹ ਵਿੱਚੇ ਕਾਪੀ ਕੂਪੀ ਸਾਰਾ ਕੁਝ?
खाली गाड़ी का रेट है सर ये।
ਬੀਮਾ ਬੂਮਾ ਸਭ ਕੁਝ?
वो अलग से होगा जी।
ਉਹ ਕਿੰਨਾ ਹੋਊਗਾ ਜੀ?
हाँ जी।
ਉਹਦਾ ਕਿੰਨਾ ਹੈ ਸਾਰਾ ਕਰਨਾ?
उसका फर्क है जी, वो जैसे लास्ट है वो 87,000 रुपये का पड़ेगा।
ਇਹ ਰੇਟ ਦਾ ਸਭ ਇੱਥੇ ਫਰਕ ਹੈ ਨਾਗਪੁਰ ਨਾਲ?
नहीं सर, 1.5 रुपये का फर्क है।
ਤੁਸੀਂ ਜ਼ਿਆਦਾ ਮੰਗੀ ਜਾਂਦੇ ਬਾਈ ਉਸ ਚੀਜ਼ ਦੇ।
कौन मांगा जी? मैं सारी चीज़ थाने समझाऊँ ना, किस किस चीज़ के पैसे ले रहे हैं आपसे।
ਤੇ ਸਮਾਨ ਇਹਦੇ ਨਾਲ ਕੀ ਕੁਛ?
हाँ, यही तो बता रहा हूँ।
उसने बताया ना नागपुर वाले ने।
कोई बात नहीं, मैं भी मेरा बताऊँ, आप उससे भी पूछ लो।
ਕਿਹੜਾ ਸੋਹਣਾ ਲੱਗਦਾ ਤੈਨੂੰ ਬਿੱਟੂ ਓਏ? ਹੈਂ?
ਪਰਲਾ ਪਿਆ।
ਕਿਹੜਾ?
वो अलग है, ये अलग है।
ਅੱਛਾ ਬਈ, ਮੀਟਰ।
ਆਹ ਟੌਪ ਦਾ ਮੀਟਰ ਦੇਖ ਲਓ, ਆਹ Top Model ਹੈ।
वो
ਆ ਜਮਾ ਟੋਪ।
ਸੋਹਣਾ ਨਹੀਂ ਹੈਗਾ, ਹਨਾ? ਸੋਹਣਾ ਨਹੀਂ ਹੈਗਾ।
ਆਹ ਤਾਂ ਨਹੀਂ ਸੋਹਣਾ ਲੱਗਦਾ। ਉਹ ਟੋਪ ਵਾਲਾ।
ਟੌਪ ਨਹੀਂ ਸੋਹਣਾ।
ਉਹਨਾਂ ਚ ਦੇਖ ਲਓ।
ਮੀਟਰ ਤਾਂ ਨਹੀਂ ਸੋਹਣੇ ਦੇ ਯਾਰ।
ਹੈਂ? ਮੋਟਰਸਾਈਕਲ ਨਹੀਂ ਸੋਹਣਾ ਤਾਂ।
ਉਹਨਾਂ ਚ ਦੇਖ ਲਾ।
ਉਹਨਾਂ 'ਚ ਦੇਖ ਲਓ ਆਪਣੇ ਤਾਂ। ਸੋਹਣਾ ਨਹੀਂ ਹੈਗਾ ਯਾਰ ਇੰਨਾ।
इसकी 79 कुछ खाली गाड़ी का रेट है, इसका 78,800। हाँ जी। खाली एक बारी, कोई बात नहीं, वो तो सारा तो सारों में लगना ही है, कोई एक में तो लगना नहीं है। देखो।
ਇਹ ਤੂੰ ਮੈਂ ਨਾਗਪੁਰ ਨਾਲ ਜ਼ਿਆਦਾ
अच्छी बात है, कौन लगा हुआ है, ठीक है।
ਨਗਦ ਕੈਸ਼ ਲੈਣੇ, ਬੀਮਾ ਉਹ ਰੇਟ ਸਹੀ ਸੀ ਲਾ ਲਈ।
ਲਓ ਜੀ, ਆਹ ਮੋਟਰਸਾਈਕਲ ਪਸੰਦ ਕੀਤਾ ਇੱਕ, ਆਹ ਪਸੰਦ ਕੀਤਾ ਹੈ, ਸਾਰਿਆਂ ਨਾਲੋਂ ਸੋਹਣਾ ਹੈ। ਉਹ ਤਾਂ ਉਹਦੇ ਦਾ ਸਟਿੱਕਰ ਹੀ ਨਹੀਂ ਹੈਗੇ। ਲਓ ਜੀ, ਆਹ ਗੱਡੀ ਪਸੰਦ ਕੀਤੀ ਆ ਯਾਰਾਂ ਨੇ, ਮਿੱਤਰ ਸੈਂਪੀ ਦੀ ਗੱਡੀ।
ਮੈਂ ਗਾਣਾ ਪਤਾ ਕਿਹੜਾ ਗਾਣਾ?
ਕਰੋ ਚੈੱਕ।
ਓਏ, ਉਹ ਤੇ ਪੈਰ ਲੱਗ ਜਾਣਗੇ ਬੰਦੇ ਦੇ।
ਓਏ।
ਉਹ ਤੇ ਪੈਰ ਲੱਗ।
ਆਹ ਕਰੋ ਚੈੱਕ।
ਇਹਨੂੰ ਬੰਦ ਕਰੀਂ। ਇਹ ਨਵਾਂ ਮਾਡਲ ਹੈ ਹੀਰੋ ਦਾ। ਦੇਖੋ, ਇੱਥੇ ਬੰਦੇ ਦੇ ਪੈਰ ਲੱਗ ਸਕਦੇ ਨੇ, ਬਹੁਤ ਉੱਚਾ ਹੈ ਤਾਂ।
RC, number plate सब कुछ आ जाएगा जी।
ਲਓ ਬਾਈ, ਪੇਮੈਂਟਾਂ ਤਿਆਰ ਨੇ ਤੇ ਗੱਡੀ ਲੈਣ ਦੀ ਪੂਰੀ ਸਲਾਹ ਹੋ ਗਈ।
ਤੇ ਇਹ ਚੋਏ ਖੜਿਆ
ਤੇ ਚੋਏ ਖੜੇ ਨਹੀਂ, ਕਦੇ ਬਾਹਰ ਆਏ ਨੇ, ਕਦੇ ਅੰਦਰ ਵਗ ਜਾਂਦੇ ਆ। ਤੇ ਹੁਣ ਗੱਡੀ ਲੈ ਕੇ ਹੀ ਆਵਾਂਗੇ, ਫਿਰ ਉਹਨਾਂ ਨੂੰ ਗੱਡੀ ਦਿਖਾਵਾਂਗੇ, ਠੀਕ ਆ। ਨੋਟ ਗਿਣੀ ਜਾਂਦੇ ਨੇ। ਲਓ ਬਾਈ, ਇਹਨਾਂ ਦੋਨਾਂ ਚ ਪਸੰਦ ਕਰਨਾ। ਉਹ ਹੁਣ ਮੁੰਡੇ ਕਰਨਗੇ ਕਿਹੜਾ ਕਰਨਾ।
ਦੇਖੋ ਜੀ।
ਉਹੀ ਤਿਆਰ ਹੋ ਜੂ ਜਿਹੜਾ ਪਸੰਦ ਹੈ। ਕਿਹੜਾ ਕਰ ਲੈਣਾ ਪਰਲਾ?
सीट कवर का फिर चार्ज है सर, मैं हाथ जोड़ के माफी चाहूँगा भाई, मेहरबानी के सुबह सुबह मैं खा रहा हूँ, कोई गलत बात है ना, उसमें तो नहीं। सच्ची है, आप गलत बात खा रहा हूँ, सिर्फ इंजन प्लेट का
ਇਸਕਾ ਚੱਲੀ ਜਾਂਦੀ ਹੈ, ਲੈ ਉਹ ਤਿਆਰ। ਉਹਨੂੰ ਇਹ ਹੋ ਜੂ ਹੁਣ ਤਿਆਰ। ਆ ਕਰ ਲਿਆ ਪਸੰਦ। ਕੰਗ੍ਰੈਚੁਲੇਸ਼ਨ।
थोड़ा तेल डाल के ट्राई दिलवा।
ਊਂ ਬਾਈ ਇਹ ਨਾ 10 ਰੁਪਈਆਂ ਦਾ ਕੱਪ ਆਉਂਦਾ ਹੈ, ਪਰ ਅੱਜ 85,000 ਦਾ ਪੈ ਗਿਆ। ਅੱਜ 85,000 ਵਾਲੀ ਚਾਹ ਪੀ ਜਾਂਦੇ ਨੇ। 86,000 ਬਾਈ, 86, ਸੌਰੀ, 86,300। 86,000 ਦੀ ਚਾਹ ਪੀ ਜਾਂਦੇ ਆ ਮੁੰਡੇ ਅੱਜ। ਤੇ ਉਧਰ ਤਿਆਰ ਹੋਈ ਜਾਂਦਾ ਮਗਰ, ਠੀਕ ਆ, ਉੱਥੇ ਉਹ ਦੇਖੋ। ਇੱਧਰ ਚੈੱਕ ਕਰ ਲਓ ਜੇ ਕਿਸੇ ਨੇ ਹੋਰ ਲੈਣਾ। ਆ 1.5 ਲੱਖ ਦਾ। 1.5 ਲੱਖ ਦਾ? ਹਾਂ, 1,55,000 ਦਾ। ਨਵੇਂ ਮੋਟਰਸਾਈਕਲ ਦੀ ਪਹਿਲੀ ਟਰਾਈ। ਪਹਿਲੀ ਟਰਾਈ ਲੈਂਦੇ ਹੋ ਚੁੱਪ। ਲਓ ਬਈ, ਹੁਣ ਪ੍ਰਧਾਨ ਸਾਹਿਬ ਅੱਗੇ ਟਰਾਈ ਦੇਣ। ਤੇ ਆ ਆਉਂਦੇ ਨੇ। ਚੱਕੋ ਬਈ ਮੁੰਡੇ ਦਾ ਨਵਾਂ ਨਵਾਂ ਮੋਟਰਸਾਈਕਲ। ਆ ਨਵੇਂ ਹੈਲਮਟ ਦਾ ਚਾਅ ਬਈ ਇਹਨੂੰ। ਨਵਾਂ ਹੈਲਮਟ ਮਿਲਿਆ ਨਾ ਫਿਰ ਗਿਫਟ ਚ।
ਮੈਂ ਵੀ ਸੰਸ
हाँ जी।
ਲਓ ਬਾਈ, ਗੱਡੀ ਦੀ ਚਾਬੀ ਨਵੀਂ ਦੀ ਹੁਣ ਫੜਾਉਂਦੇ ਹੋਏ ਗਗਨ ਨੂੰ।
ਕਰ ਵੀ।
ਇਹ ਤਾਂ ਨਿਕਲ
ਕਿਵੇਂ?
ਉਹ ਕੋਈ ਨਹੀਂ ਦੂਸਰਾ।
ਦੂਜਾ ਲਾਈਟਾਂ ਦਾ ਸੋਹਣਾ ਨਹੀਂ ਹੈਗਾ ਯਾਰ, ਸੋਹਣਾ ਨਹੀਂ ਹੈਗਾ ਉਹ।
ਉਹ ਪਸੰਦ ਨਹੀਂ ਆਈ।
ਸੋਹਣਾ ਹੀ ਨਹੀਂ ਹੈਗਾ ਯਾਰ ਉਹ। ਹੁਣ ਅਸੀਂ ਚੱਲੇ ਆ ਘਰੇ, ਠੀਕ ਆ, ਆਪਾਂ ਲੈ ਲਿਆ, ਦੇਖੋ ਲੈ ਕੇ ਜਾਈ ਜਾਂਦੇ ਆ। ਬੜਾ ਹੀ ਟੈਂਕੀ ਕਰਾ ਦੇਣੀ ਆ ਫੁੱਲ ਤੇ ਇੱਕ ਬਰਫ ਦਾ ਲੈ ਲੈਣਾ ਡੱਬਾ। ਤੇ ਘਰੇ ਜਾ ਕੇ ਅੱਜ ਵਾਲਾ ਵਲੌਗ ਉਮੀਦ ਕਰਦਾ ਤੁਹਾਨੂੰ ਪਸੰਦ ਆਊਗਾ। ਸਪੋਰਟ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਕਮੈਂਟ ਕਰ ਦਿਓ। ਧੰਨਵਾਦ।